ਪ੍ਰਧਾਨ ਮੰਤਰੀ justin trudeau ਤੇ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੀ meeting ਦੇ ਵੇਰਵੇ ਸਾਹਮਣੇ ਆਏ, ਉਹਦੇ ਬਾਰੇ ਦੱਸੋ ਜੀ, ਕੀ ਗੱਲਬਾਤ ਹੋਈ ਉਹਨਾਂ ਦੀ? ਹਾਂਜੀ।
ਜੀ ਬਿਲਕੁਲ, ਅਚਾਨਕ ਇਹ meeting ਸੀਗੀ ਜੀ, ਭਾਵੇਂ ਕਿ florida ਦੇ ਵਿੱਚ ਪਾਮ ਬੀਚ ਦੇ ਉੱਪਰ ਇਹ meeting ਹੋਈ ਜੀ। ਖਬਰਾਂ ਇੱਕਦਮ ਆਈਆਂ ਕਿ canada ਦੇ ਪ੍ਰਧਾਨ ਮੰਤਰੀ justin trudeau ਹੋਣੀ ਉੱਥੇ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ, ਜਿਨ੍ਹਾਂ ਨੇ ਕਿ ਆਪਣਾ ਅਹੁਦਾ ਹਾਲੇ ਸੰਭਾਲਣਾ, ਉਹਨਾਂ ਦੀ ਨਾਲ ਮੁਲਾਕਾਤ ਕਰਨ ਗਏ ਸੀ। ਡਿਨਰ ਸੀਗਾ ਜੀ ਉੱਥੇ। ਸੋ ਕਹਿਣ ਤੋਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਤੋਂ ਉਹਨਾਂ ਨੇ ਇੱਕ ਐਲਾਨ ਕੀਤਾ ਸੀਗਾ ਡੋਨਲਡ ਟਰੰਪ ਹੁਣਾਂ ਨੇ ਕਿ ਜਦੋਂ ਵੀ ਉਹ ਆਪਣਾ ਅਹੁਦਾ ਸੰਭਾਲਣਗੇ, ਉਹਨਾਂ ਦਾ ਪਹਿਲਾ ਕੰਮ ਹੋਊਗਾ ਕਿ canada ਤੇ ਮੈਕਸੀਕੋ ਸਮੇਤ ਬਹੁਤ ਸਾਰੇ ਹੋਰ ਮੁਲਕਾਂ ਦੇ ਉੱਪਰ tariffs ਲਗਾਉਣਗੇ। canada ਇੱਕ ਗੁਆਂਢੀ ਮੁਲਕ ਹੈ ਜੀ, ਅਲਾਈ ਹੈਗਾ, ਇੱਕ ਸਾਂਝੀ ਧਰਤੀ ਹੈਗੀ ਆ। ਇਹਦੇ ਚੱਲਦਿਆਂ ਹੋਇਆਂ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਇਮੀਗ੍ਰੇਸ਼ਨ, ਜਿਹੜੀ ਗੈਰ ਕਾਨੂੰਨੀ ਤੌਰ ਤੇ ਪ੍ਰਵਾਸੀ ਉਹਨਾਂ ਦੇ ਦੇਸ਼ ਦੇ ਵਿੱਚ ਦਾਖਲ ਹੁੰਦੇ ਵੱਡੀ ਪੱਧਰ ਤੇ canada ਤੋਂ ਤੇ ਮੈਕਸੀਕੋ ਤੋਂ, ਇਹਦੇ ਨਾਲ ਨਾਲ ਜਿਹੜੀ ਡਰੱਗ ਦੀ ਤਸਕਰੀ ਹੁੰਦੀ ਆ, ਉਹਦੇ ਇਵਜ਼ ਦੇ ਵਿੱਚ ਜੇ canada ਇਹਨੂੰ ਨਹੀਂ ਰੋਕਦਾ ਤਾਂ ਫਿਰ ਉਹ 25% tariffs ਲਾਉਣਗੇ। ਜਦੋਂ ਇਹ ਖਬਰਾਂ ਆਈਆਂ ਸੀ ਤਾਂ ਉਸ ਤੋਂ ਬਾਅਦ ਹੀ ਤੁਰੰਤ ਪ੍ਰਧਾਨ ਮੰਤਰੀ justin trudeau ਹੋਣੀ ਤੇ ਉਹਨਾਂ ਦੇ ਜਿਹੜੀ ਕੈਬਨਿਟ ਸੀਗੇ, ਉਹਨਾਂ ਵੱਲੋਂ ਲਗਾਤਾਰ ਸਰਗਰਮੀ ਦਿਖਾਈ ਗਈ। ਜਿਹੜੀ ਇੱਥੇ ਸਮੁੱਚੇ ਜਿਹੜੇ ਪ੍ਰੀਮੀਅਰ ਸੀਗੇ ਸਾਰੇ ਪ੍ਰੋਵਿੰਸ ਦੇ, ਉਹਨਾਂ ਦੀ meeting ਵੀ ਸੱਦੀ ਗਈ ਸੀ, ਉਹਨਾਂ ਦੇ ਸੁਝਾਅ ਲਏ ਗਏ ਸੀ। ਉਸ ਤੋਂ ਤੁਰੰਤ ਬਾਅਦ ਇਹ ਖਬਰ ਆਈ ਸੀ ਕਿ canada ਦੇ ਪ੍ਰਧਾਨ ਮੰਤਰੀ justin trudeau ਹੋਣੀ ਉੱਥੇ ਪੁੱਜਿਆ florida, ਜਿੱਥੇ ਕਿ 3 ਘੰਟੇ ਲਗਾਤਾਰ ਉਹਨਾਂ ਦੀ ਮੁਲਾਕਾਤ ਡੋਨਲਡ ਟਰੰਪ ਨਾਲ ਹੋਈ ਆ, ਦੱਸੀ ਜਾਂਦੀ ਹੈ ਜੀ। ਇਹਦੇ ਵਿੱਚ ਵੱਡੀ ਜਿਹੜੀ ਤਸੱਲੀ ਵਾਲੀ ਗੱਲ ਇਹ ਦੱਸੀ ਜਾਂਦੀ ਹੈ ਕਿ ਜਦੋਂ ਉਸ ਤੋਂ ਬਾਅਦ ਜਦੋਂ meeting ਹੋਈ ਤੇ ਜਿਹੜੇ ਡੋਨਲਡ ਟਰੰਪ ਦੇ ਸਟਾਫ ਹੈਗਾ, ਚੀਫ ਸਟਾਫ, ਉਹਨਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਮੇਤ ਡੋਨਲਡ ਟਰੰਪ ਉਹਨਾਂ ਨੇ ਖੁਦ ਪੱਤਰਕਾਰਾਂ ਨੂੰ ਵੀ ਦੱਸਿਆ ਕਿ ਇਹ meeting ਜਿਹੜੀ ਆ ਕਾਫੀ ਫਰੂਟਫੁਲ ਰਹੀ ਆ, ਭਾਵ ਹੈ ਕਿ ਕਾਫੀ ਯੂਜ਼ਫੁਲ meeting ਸੀਗੀ, ਇਹ ਲਾਭਦਾਇਕ meeting ਸੀਗੀ ਤੇ ਇਹਦੇ ਵਿੱਚ ਜਿਹੜੇ ਕੰਸੈਂਟ ਹੈ ਇਹ ਕਾਫੀ ਬਣੀ ਆ ਇਸ ਮਾਮਲੇ ਦੇ ਉੱਪਰ। ਇਹ ਵੀ ਦੱਸਿਆ ਜਾਂਦਾ ਕਿ ਜਿਹੜੀ ਖਬਰਾਂ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ, ਮੈਂ ਪੜ੍ਹਦਾ ਪਿਆ ਸੀਗਾ, ਉਹਦੇ ਵਿੱਚ ਪ੍ਰਧਾਨ ਮੰਤਰੀ justin trudeau ਹੋਣਾਂ ਨੇ ਆਪਣਾ ਪੱਖ ਜਿਹੜਾ ਆ canada ਦਾ, ਉਹ ਇਸ ਤਰੀਕੇ ਨਾਲ ਰੱਖਿਆ ਕਿ ਡਾਟੇ ਕੁਝ ਰੱਖਿਆ ਉਹਨਾਂ ਦੇ ਸਾਹਮਣੇ ਡੋਨਲਡ ਟਰੰਪ ਹੋਣਾਂ ਦੇ ਕਿ canada ਨੇ ਹੁਣ ਤੱਕ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਆ ਉਹਨਾਂ ਦੇ ਉੱਪਰ ਬਾਰਡਰਾਂ ਦੇ ਉੱਪਰ ਕਿਸ ਤਰ੍ਹਾਂ ਸਖਤੀ ਕੀਤੀ ਆ, ਹੁਣ ਤੱਕ ਕੀ ਮੈਜਰਮੈਂਟ ਲਈ ਆ, ਕੁਝ ਇਦਾਂ ਦੇ ਅੰਕੜੇ ਵੀ ਸਾਂਝੇ ਰੱਖੇ, ਕਿੰਨੇ ਕੁ ਪਰਸੈਂਟ ਨੇ ਜਿਹੜੇ canada ਤੋਂ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਇਦਾਂ ਦਾਖਲ ਹੋਣ ਦੇ ਜਿਹਨਾਂ ਦੀਆਂ ਖਬਰਾਂ ਨੇ। ਤੇ ਇਹਦੇ ਨਾਲ ਹੀ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪ੍ਰੀਕਾਸ਼ਨ ਸੀਗੇ ਲਏ ਜਾਣੇ, ਉਹ ਵੀ ਮੈਜਰਮੈਂਟ ਜਿੰਨੇ ਵੀ ਹੈਗੇ ਉਹਨਾਂ ਦੇ ਨਾਲ ਸਾਂਝੇ ਕੀਤੇ ਤੇ ਰਲ ਮਿਲ ਕੇ ਚੱਲਣ ਦੀ ਜਿਹੜੀ ਗੱਲਬਾਤ ਹੈ ਉੱਥੇ ਕੀਤੀ ਗਈ ਹੈ ਜੀ। ਇਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਕਿ ਡੋਨਲਡ ਟਰੰਪ ਉਹਨਾਂ ਨੇ ਤਸੱਲੀ ਪ੍ਰਗਟਾਈ ਹੈ ਕਿ ਠੀਕ ਹੈ, ਜੇ canada ਗਵਰਨਮੈਂਟ ਇਹਦੇ ਪ੍ਰਤੀ ਸੀਰੀਅਸ ਹੈਗੀ ਆ, ਭਾਵ ਐਫਰਟ ਲੈ ਰਹੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਲ ਮਿਲ ਕੇ ਜੇ ਐਫਰਟ ਇਹ ਤੇ ਲਏ ਜਾਂਦੇ ਆ, ਤਾਂ ਹਾਲਾਂਕਿ ਉਹਨਾਂ ਸਿੱਧੇ ਤੌਰ ਤੇ ਤਾਂ ਇਹ ਗੱਲ ਨਹੀਂ ਕਹੀ ਕਿ ਉਹ tariffs ਨਹੀਂ ਲਾਉਣਗੇ। ਜਿਹੜੇ ਇੱਥੋਂ ਦੇ ਸੇਫਟੀ ਮਿਨਿਸਟਰ ਹੈਗੇ, ਪਬਲਿਕ ਸੇਫਟੀ ਮਿਨਿਸਟਰ canada ਦੇ, ਉਹਨਾਂ ਨਾਲ ਸਵਾਲ ਹੋਇਆ ਸੀ ਪੱਤਰਕਾਰਾਂ ਵੱਲੋਂ ਕਿ ਕੀ ਹੁਣ ਟਰੰਪ ਉਹਨਾਂ ਨੇ ਵਾਅਦਾ ਕਰ ਦਿੱਤਾ ਕਿ ਜਿਹੜਾ tariffs ਹੁਣ ਨਹੀਂ ਲੱਗੂਗਾ, ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਠੀਕ ਹੈ, ਇਹ ਵਾਅਦਾ ਤੇ ਇਦਾਂ ਦਾ ਨਹੀਂ ਕੀਤਾ ਕਿਉਂਕਿ ਹਾਲੇ ਪ੍ਰੈਜ਼ੀਡੈਂਟ ਹੀ ਨਹੀਂ ਹੈਗੇ ਤਾਂ ਨਾ ਇਦਾਂ ਦਾ tariffs ਲੱਗਾ ਹੀ ਹੈਗਾ ਹਾਲੇ।
ਲੇਕਿਨ ਜਿਹੜੀਆਂ ਖਬਰਾਂ ਆਈਆਂ ਸੀ, ਜਿਹੜਾ ਐਲਾਨ ਉਹਨਾਂ ਦਾ ਹੋਇਆ ਸੀ, ਉਹਦੇ ਸਬੰਧ ਵਿੱਚ ਇੱਕ ਵੱਡਾ ਪੋਜ਼ਿਟਿਵ ਜਿਹੜਾ ਸਟੈਪ canada ਗਵਰਨਮੈਂਟ ਵੱਲੋਂ ਚੁੱਕਿਆ ਗਿਆ, ਜਿਹੜਾ ਕਿ ਲੋੜੀਂਦਾ ਵੀ ਹੈਗਾ ਸੀ ਕਿ ਸਾਰੇ ਜਿਹੜੇ ਕੈਨੇਡੀਅਨ ਵਾਸੀ ਉਹਨਾਂ ਦੀ ਨਜ਼ਰਾਂ ਜਿਹੜੀਆਂ ਇੱਥੇ ਇਸ ਮਸਲੇ ਲੱਗੀਆਂ ਹੋਈਆਂ ਸੀਗੀਆਂ, ਜਿਹੜਾ ਕਿ ਹੁਣ ਆਪਾਂ ਕਹਿ ਸਕਦੇ ਤਸੱਲੀ ਪ੍ਰਗਟਾ ਸਕਦੇ ਹਾਂ ਕਿ ਕਾਫੀ ਹੱਦ ਤੱਕ ਜਿਹੜਾ ਕਵਰ ਹੋ ਸਕਦਾ ਜੀ ਆਉਣ ਵਾਲੇ ਸਮੇਂ 'ਚ ਜੀ।
ਦੇਖੋ ਜੀ, ਇਹ ਬਹੁਤ ਵਧੀਆ ਖਬਰ ਵੀ ਹੈਗੀ ਹੈ ਸਾਰਿਆਂ ਦੇ ਲਈ ਤੇ ਹੋਪਫੁਲੀ ਇਦਾਂ ਹੀ ਹੋਵੇ ਕਿ ਟੈਰਿਫ ਨਾ ਲਗਾਏ ਜਾਣ ਆਉਣ ਵਾਲੇ ਟਾਈਮ ਦੇ ਵਿੱਚ।